ਦੋਸਤੋ, ਲਾਈਵ ਹੈ Jalandhar Mail TV ਦੇ ਉੱਤੇ ਮਾੜੀ ਖਬਰ ਨਾਲ ਲਾਈਵ ਹੋਏ ਆ, ਦੇਖ ਸਕਦੇ ਹੋ।
ਬਹੁਤ ਹੀ ਮਾੜੀ ਖਬਰ ਆ ਰਹੀ ਹੈ, ਦੇਖ ਸਕਦੇ
ਮਾੜੀ ਖਬਰ ਨਾਲ ਲਾਈਵ ਹੋਏ, ਦੇਖ ਸਕਦੇ ਹੋ। ਰੋ ਰੋ ਕੇ ਬੁਰਾ ਪਰਿਵਾਰ ਦਾ ਹਾਲ ਦੇਖ ਸਕਦੇ ਹੋ। ਰੋ ਰੋ ਕੇ ਵੱਡੀਆਂ ਤਸਵੀਰਾਂ ਆ ਰਹੀਆਂ, ਦੁਕਾਨ ਦੀ ਕੋਸ਼ਿਸ਼ ਕਰਦੇ ਪਏ।
ਇਹਨਾਂ ਦਾ ਮਰਿਆ ਹੋਇਆ ਤੇ ਦੱਸਦੇ ਕਿ ਅੱਜ ਇਨਸਾਫ ਲੈਣ ਦੇ ਲਈ ਸਾਰੇ ਬਾਹਰ ਬੈਠੇ ਗੱਲਬਾਤ ਕਰਾਂਗੇ ਜੀ।
ਕੀ ਹੈ, ਕੀ ਹੁਆ ਬੇਟਾ, ਕੀ ਹੁਆ? ਹੂੰ
चार तीन जने ने मिलके मारा, सबने मिलके। वो अंदर हॉस्पिटल भी जेल में बैठी हुई मैं।
ਕੀ ਹੈ ਜੀ,
ਮੇਰਾ ਨਾਮ ਰੀਤਾ ਹੈ।
ਕੀ ਗੱਲਬਾਤ ਕੀ ਹੋਈ ਸੀ ਹੁਣ ਦੱਸੋ ਜੀ।
ਅਸੀਂ ਨਾ ਕਮਰਾ ਖਾਲੀ ਕਰਦੇ ਸੀ, ਉਹ ਨਾ ਉਹ ਬਸ ਇਹੀ ਗੱਲ ਸੀ, ਉਹਨਾਂ ਨਾਲ ਲੜਾਈ ਹੋਈ ਸੀ।
ਹੂੰ
ਉਹ ਤੇ ਮੇਰੇ ਭਰਾ ਨੂੰ ਨਾ ਰੱਖਿਆ ਸੀ ਦੋ ਤਿੰਨ, ਕਾਫੀ ਜਣੇ ਨੂੰ ਰੱਖਿਆ ਵਾ, ਫਿਰ ਚਲਾਇਆ
ਹੂੰ
ਹੂੰ
ਉਹਨੇ।
ਕਿਹਨੇ ਰੱਖਿਆ ਜੀ?
ਕਾਫੀ ਬੰਦੇ ਰੱਖੇ ਹੋਏ ਆ ਉੱਥੇ।
ਕਿਹੜੀ ਜਨਾਨੀ ਹੈ ਜੀ? ਕੀ ਗੱਲਬਾਤ ਕੀ ਹੋਈ ਕੀ ਸੀ, ਸਾਰੀ ਕਲੀਅਰ ਦੱਸੋ ਜੀ।
ਕਿ वो सीरियस, उसका नाम, उसके घर वाले का नाम सुरेश है।
ਹੂੰ
और उस, उसको उस काफी टाइम से मैं जब हम लोग रूम खाली करने लग पड़े, मम्मी को बोल।
ਨਹੀਂ, ਗੱਲ ਕਲੀਅਰ ਦੱਸੋ, ਹੋਈ ਕੀ ਸੀ? ਤੁਹਾਡਾ ਬ੍ਰਦਰ ਸੀਗਾ ਜਿਹਦੀ ਡੈਥ ਹੋਈ ਹੈ?
हाँ जी, सारा ਬ੍ਰਦਰ ਸੀ।
ਕੀ ਨਾਮ ਹੈ ਤੁਹਾਡੇ ਬ੍ਰਦਰ ਦਾ?
ਸੁਨੀਲ ਨਾਮ ਹੈ।
ਕੀ ਗੱਲਬਾਤ ਕੀ ਹੋਈ ਸੀ ਦੱਸੋ ਹੁਣ।
भाई का नाम। वो वो ना रूम चेंज कर रहे थे, वो बोल रहा वो, वो बात कर रहे थे, इसलिए हम खाली कर रहे थे।
ਨਹੀਂ, ਬਾਤ ਕਿੰਨਾ ਕਰਦੇ ਸੀ?
वो जो उसकी जनानी, वो मेरे भाई से बात करते थे।
ਉਹ ਕਿੱਥੇ ਰਹਿੰਦੇ ਸੀ?
ਅੱਛਾ, ਦੋਨਾਂ ਹੀ ਮਤਲਬ,
ਉਹ ਸਾਡੇ ਨਾਲ ਹੀ ਰਹਿੰਦੇ ਸੀ।
ਤੁਹਾਡੇ ਨਾਲ ਹੀ ਰਹਿੰਦੇ ਸੀ?
ਅੱਛਾ, ਦੋਨਾਂ ਦੀ ਗੱਲਬਾਤ ਸੀ ਮਤਲਬ ਹਨਾ, ਰਿਲੇਸ਼ਨ ਦੇ ਵਿੱਚ ਸੀਗੇ।
ਹਾਂ ਹਾਂਜੀ ਤੇ ਜਦੋਂ ਹਾਂਜੀ, ਜਦੋਂ ਕਿ ਕਮਰਾ ਸੀ ਖਾਲੀ ਕਰ ਦੋ, ਸਾਡੀ ਉਹਦੀ ਜਨਾਨੀ ਹੈਗੀ, ਉਹਦੀ ਕੁੜੀ ਕੀ ਸ਼ਰਮ ਨਹੀਂ ਆਉਂਦੀ, ਇੰਨੇ ਬੰਦੇ ਫਸਾ ਕੇ ਰੱਖਦੀ ਹੈ।
ਅੱਛਾ ਜੀ, ਤੁਹਾਡਾ ਭਰਾ ਤੇ ਉਹ ਜਨਾਨੀ ਜਿਹੜੀ। ਹੂੰ ਹੂੰ ਮਤਲਬ ਉਹ ਜਨਾਨੀ ਨੇ ਤੁਹਾਡੀ ਮਤਲਬ ਭਰਾ ਨਾਲ ਗੱਲਬਾਤ ਸੀਗੀ ਹੈ ਨਾ, ਉਹਨੇ ਫਸਾ ਕੇ ਰੱਖੇ।
ਹਾਂਜੀ ਹਾਂਜੀ ਜਦੋਂ ਕਿ ਅਸੀਂ ਉਹਦਾ ਕਮਰਾ ਖਾਲੀ ਕਰਨ ਲੱਗੇ ਹਾਂ, ਜਦੋਂ ਖਾਲੀ ਕਰਤਾ, ਉਦੋਂ ਸਾਡੇ ਭਰਾ ਨੂੰ ਜਦੋਂ ਕੀਤਾ ਹੋਇਆ।
ਹੂੰ
ਹੂੰ
ਹੂੰ ਹੂੰ
ਉਹ ਮੇਰਾ ਭਰਾ ਕਹਿੰਦਾ ਸੀ, ਮ- ਮੰਮੀ ਦੇ ਅ, ਪੂਰਾ ਕਮਰਾ ਦਾ ਕਿਰਾਇਆ ਖਤਮ ਪੂਰਾ ਨਹੀਂ हुआ, ਜਦੋਂ ਖ- ਖਤਮ ਹੋ ਜਾਏਗਾ ਤਾਂ ਮੈਂ ਆ ਜਾਵਾਂਗੀ ਮੰਮੀ, ਕੁਛ ਨਹੀਂ ਹੋਏਗਾ।
ਹੂੰ ਹੂੰ ਹੂੰ
ਜਦੋਂ ਗਏ ਨਿਕਲੇ, ਉਦੋਂ ਕੀਤਾ ਹੋਇਆ ਹੈ ਉਹਨਾਂ ਨੇ।
ਹੂੰ
हम्म
ਬੋਲੋਗੇ ਤੁਸੀਂ ਕੈਮਰੇ ਮੂਹਰੇ?
गला दबा के उसको मारा, झूठ बोलते कि
क्या आज थाने के बाहर ख- खड़े हो, क्या हुआ? प्रशासन नहीं सुना आपकी?
हाँ जी, कल उन्होंने किया हुआ है, कल ही हम हाँ जी, उन्होंने कल।
ਸੁਸਾਈਡ ਕੱਲ ਕੀਤਾ ਸੀ।
ਤੁਸੀਂ ਆਹ ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਦੇਖ ਸਕਦੇ ਹੋ ਕਿ ਇਹ ਲੜਕੇ ਦੀ ਭੈਣ ਹੈ ਤੇ ਨਾਲ ਮਾਂ ਵੀ ਇੱਥੇ ਮੌਜੂਦ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ।
ਦੇਖ ਸਕਦੇ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਵੱਡੀਆਂ ਤਸਵੀਰਾਂ ਦੇਖ ਸਕਦੇ ਹੋ, ਵੱਡਾ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਕਾਫੀ ਦੱਸਦੇ ਕਿ ਮਾੜੇ ਹਾਲਾਤ ਵਿੱਚ ਪਰਿਵਾਰ ਬੈਠਾ ਹੈ ਜੀ ਇੱਥੇ। ਦੱਸਦੇ ਕਿ ਇਹ ਆਸ਼ਕੀ ਦਾ ਕੋਈ ਰੋਲਾ ਸੀਗਾ ਤੇ ਦੱਸਦੇ ਕਿ ਜਨਾਨੀ ਸੀ ਜਿਹੜੀ
ਲਾਈਵ ਤਸਵੀਰਾਂ ਦੇਖ ਸਕਦੇ ਹੋ, ਸਾਰਾ ਪਰਿਵਾਰ ਇਕੱਠਾ ਹੋਇਆ ਛੇ ਨੰਬਰ ਥਾਣੇ ਦੇ ਬਾਹਰ। ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੋਇਆ। ਵੱਡੀਆਂ ਤਸਵੀਰਾਂ Jalandhar Mail TV ਦੇ।
फांसी की सजा दिलाओ
ਪਰ ਪਤਾ ਨਹੀਂ
ਹੂੰ
जनानी के फांसी की
ਕੀ ਗੱਲਬਾਤ ਹੈ ਜੀ। ਦੇਖ ਸਕਦੇ ਹੋ ਮਸਲਾ
ਹੂੰ
सजा दिलाओ।
ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ।
वो तो पुलिस कुछ कर ही नहीं रही, उल्टा बोले तुम ही फंसोगे, कैसे पुलिस है?
ਭੇਜੋ ਮੁੰਡਾ ਕਿਹੜਾ, ਕਿੰਨੇ ਬੋਲਣਾ, ਭੇਜੋ ਮੁੰਡਾ
तो उसको सजा, वो फिर रिपोर्ट आने के वेट क्यों कर रहे हैं?
ਹੂੰ
उसको तो वो भाग गई हुई थी। जब उसको बोला कि फंस जाओगे तो गांव जा रही थी वो।
ਹੂੰ ਵੀ ਤੁਹਾਡਾ ਬ੍ਰਦਰ ਮੈਰਿਡ ਸੀ ਕਿ ਅਨਮੈਰਿਡ ਸੀ?
ਤੁਸੀਂ ਇਹ ਦੇਖ ਸਕਦੇ ਵੱਡੀਆਂ ਤਸਵੀਰਾਂ, ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਕੀ ਹੁਆ?
हमारे भाई को मार के तो कल लटका दिया।
लटका दिया? किसने लटका दिया?
सुरेश ने।
ਕੀ ਹੋਇਆ ਕੀ ਸੀਗਾ ਜੀ, ਮਾੜਾ ਦੱਸੋ ਜੀ।
हम रूम खाली कर रहे थे तो उसने उन,
ਹੂੰ
ਬੱਚਾ ਮਾੜਾ ਪਰਾ ਕਰ ਲਓ।
उन्होंने धमकी दिया था,
ਹੂੰ ਹੂੰ
ਧਮਕੀ ਕਿਹਨੇ ਦਿੱਤੀ ਸੀਗੀ ਜੀ?
कहते जा रहे हैं ਮੁੰ.ਡਾ अपना नहीं पाओगे दोबारा, रो के जाओगे यहाँ से।
ਹੂੰ
उसको मार के लटका दिया।
लटका दिया।
हाँ, वो अपना भाग गया। कल दो रात भर छुपे रहे और जा रहे थे तो
हम्म
ਨਹੀਂ, ਗੱਲ ਕਲੀਅਰ ਦੱਸੋ, ਹੋਇਆ ਕੀ ਸੀਗਾ, ਕਿਹਨਾਂ ਨੇ ਮਾਰਿਆ? ਤੁਸੀਂ ਕਹਿ ਰਹੇ ਹੋ ਕਿ ਸੁਸਾਈਡ ਕੀਤਾ, ਕੀ ਹੋਇਆ ਜੀ?
उसको मारा है सुरेश ने,
ਕਿਹਨੇ ਮਾਰਿਆ ਜੀ? ਇੱਕ ਮਿੰਟ, ਬੱਚਾ ਫੜੋ।
अच्छा, क्यों मारा?
ਸੁਰੇਸ਼ ਕੌਣ ਆ ਜੀ?
उसके घर वाली जनानी।
ਹੂੰ
ਤੇ ਜਨਾਨੀ ਦਾ ਵਿੱਚ ਕੀ ਰੋਲ ਆ ਤੁਹਾਡੀ, ਉਹ ਸਿਸਟਰ ਕਹਿ ਰਹੀ ਆ?
मेरे भाई को फंसा के रखा था।
ਹੂੰ
एक साल हो गया मेरे भाई को जो।
ਅੱਛਾ, ਵਿਆਹੀ ਸੀ ਜਨਾਨੀ ਉਹ?
हाँ जी, ब्याही थी, उसकी एक ਕੁੜੀ थी।
ਹੂੰ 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 ਤੇ ਤੁਹਾਡੇ ਭਰਾ ਨਾਲ ਗੱਲਬਾਤ ਸੀ ਉਹਦੀ?
और तो मेरे बच हाँ जी, मेरे बच्चे भाई को सब कुछ करा दिया, कहता फिर उसको जोन कहती थी वो ही करता था,
ਹੂੰ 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 ਜੋ ਜਨਾਨੀ ਕਹਿੰਦੀ ਸੀ ਤੁਹਾਡਾ ਭਰਾ ਉਹੀ ਕਰਦਾ ਸੀ।
वो ही करता था।
ਹੂੰ ਕਿੰਨੇ ਚਿਰ ਤੋਂ ਗੱਲਬਾਤ ਸੀ ਤੁਹਾਡੇ ਭਰਾ ਨਾਲ ਉਹਦੀ?
उनकी एक साल हो गया।
ਇੱਕ ਸਾਲ ਹੋ ਗਿਆ। ਤੁਹਾਨੂੰ ਪਤਾ ਸੀ ਸਾਲ ਪਹਿਲਾਂ ਕਿ ਉਹਨਾਂ ਗੱਲ ਕਰਦਾ?
नहीं पता था, अभी पता चला था थोड़े दिन बाद, दो तीन महीने बाद पता चला।
ਹੂੰ ਤੇ ਤੁਸੀਂ ਰੋਕਿਆ ਨਹੀਂ ਉਹਨੂੰ, ਕਿਉਂ ਗੱਲ ਕਰਦਾ ਵਿਆਹੀ ਜਨਾਨੀ ਨਾਲ?
हमने रोका था, उन्होंने धमकी दे, कहता ज्यादा बोलोगे तो हम।
ਨਹੀਂ, ਤੁਸੀਂ ਆਪਣੇ ਭਰਾ ਨੂੰ ਨਹੀਂ ਸਮਝਾਇਆ?
ਤੁਸੀਂ ਇਹ ਦੇਖ ਸਕਦੇ ਹੋ ਵੱਡੀ ਤਸਵੀਰਾਂ, ਸਾਰਾ ਪਰਿਵਾਰ ਇਕੱਠਾ ਹੋਇਆ ਪਿਆ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ Jalandhar Mail TV ਤੇ ਅਲੱਗ-ਅਲੱਗ ਦੇਖ ਸਕਦੇ ਇੱਕ ਪ੍ਰਵਾਸੀ ਵੱਲੋਂ ਦੇ ਜੀਵਨ ਲੀਲਾ ਖਤਮ ਕਰ ਦਿੱਤੀ ਗਈ ਹੈ। ਦੇਖ ਸਕਦੇ ਹੋ ਇਹ ਵੱਡੀਆਂ ਤਸਵੀਰਾਂ। माता जी, मेरी बात सुनो। माता जी, इधर आओ।
ਹੂੰ ਹੂੰ ਤੋ ਦੇਖ ਸਕਦੇ ਹੋ ਕਿ ਲੜਕੇ ਦੀ ਮਾਂ ਵੀ ਮੌਜੂਦ ਹੈ ਇੱਥੇ, ਗੱਲਬਾਤ ਕਰਦੇ ਆ ਜੀ।
क्या बात क्या हुई? सही क्या हुआ? आप रो रहे हो, क्यों रो रहे हो? क्या हुआ?
हमरे भैया का मारी डारी
ਇੱਕ ਮਿੰਟ ਉੱਠ ਜਾਓ ਜੀ।
हाँ, यानी चुप करा माड़ा।
रे, हमरे पुतवो का मारी
हम्म
ਇਹਨੂੰ ਅੱਧਾ ਲਾਇਆ।
लटकाई रे।
हम्म हम्म
ਭੇਜੋਗੇ ਬੰਦਾ ਕਿਹਨੇ ਬੋਲਣਾ ਯਾਰ?
हाँ, बच्चा का मारी दी।
किसने मारा?
वो जनानी अंदर है बाबा, रखे वो लेक उसके पास लड़की है, वो
ਕੀ ਗੱਲ ਕੀ ਸੀਗੀ ਜਨਾਨੀ ਨਾਲ, ਕੀ ਹੋਇਆ ਸੀ ਜੀ?
ਹੂੰ
बच्चादार है, हमारा ਮੁੰ.ਡਾ ਕੁਆਰਾ रहा कुआरा ਮੁੰ.ਡਾ
ਹੂੰ
ਅੱਛਾ, ਮੁੰ.ਡਾ ਕੁਆਰਾ ਸੀ ਤੁਹਾਡਾ?
हमारा ਮੁੰ.ਡਾ
ਤੇ ਕਦੋਂ ਦੀ ਗੱਲਬਾਤ ਸੀ ਉਹਨਾਂ ਦੇ ਨਾਲ, ਜਿਹੜੀ ਉਹ ਲੇਡੀਜ਼ ਦੇ ਨਾਲ?
रे। हम कहा हमरे पुतवो कहिया ना फसाओ काय जौन होई अपने शरीरिया पर रख लिया तुमरे बच्चे का।
ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਇਹ Jalandhar Mail TV ਉੱਤੇ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇੱਕ ਪਰਿਵਾਰ ਸਾਰਾ ਇਕੱਠਾ ਹੋਇਆ ਪਿਆ। क्या हुई, बताओ।
ਸਰ, ਹੋਇਆ ਇਹ ਕਿ ਸੁਨੀਲ ਮੁੰ.ਡਾ ਸੀਗਾ, ਨਾਲ ਦਾ ਕਮਰਾ ਸੀਗਾ ਤੇ ਉਹਦੇ ਜਨਾਨੀ ਦਾ ਚੱਕਰ ਸੀਗਾ ਤੇ ਉਹਦੇ ਜਦੋਂ ਪਤੀ ਨੂੰ,
ਹੂੰ ਹੂੰ ਅੱਛਾ, ਇੱਧਰ ਨੂੰ ਆਓ, ਇੱਧਰ ਨੂੰ ਆਓ, ਘੁੰਮ ਗਿਆ। ਜਨਾਨੀ ਦਾ ਚੱਕਰ ਸੀ, ਕਿਉਂ
ਕੀ ਨਾਮ ਕੀ
ਹਾਂਜੀ, ਉਹ
ਚੱਕਰ ਸੀ?
ਤੁਹਾਡਾ ਜੀ?
ਉਹਦੇ ਪਤੀ ਦਾ ਜਦੋਂ ਪਤਾ ਲੱਗਾ।
ਹੂੰ
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਪਿੰਟੂ ਹੈ।
ਕੀ ਗੱਲਬਾਤ ਹੋਈ ਸੀ ਕਿ ਲੜਕਾ ਤੁਹਾਡਾ ਕੀ ਲੱਗਦਾ ਸੀਗਾ?
ਗੱਲਬਾਤ ਇਹ ਕਮਰਾ ਉੱਥੇ ਕਹਿੰਦੇ ਪਹਿਲਾਂ ਹੀ ਇਹਨਾਂ ਦਾ ਝਗੜਾ ਹੋਇਆ ਹੋਣਾ ਇਹਨਾਂ ਨਾਲ ਤੇ ਨਾਲ ਦੇ ਕਮਰੇ ਦੇ ਜਿਹਨਾਂ ਦਾ ਚੱਕਰ ਸੀਗਾ।
ਕਿਹਨਾਂ ਨਾਲ ਹੋਇਆ ਸੀ ਝਗੜਾ ਜੀ? ਹੂੰ ਅੱਛਾ, ਆਂਢ ਗੁਆਂਢੀ ਸੀਗੇ।
ਹਾਂ, ਆਂਢ ਗੁਆਂਢੀ ਸੀਗੇ ਤੇ ਕਹਿੰਦੇ ਇਹ ਕਮਰਾ ਖਾਲੀ ਕਰਨ ਲੱਗ ਪਏ ਤੇ ਉਸ ਤੋਂ ਬਾਅਦ ਇਹਨਾਂ ਦੋ ਗੇੜੇ ਲਾਏ, ਲਾਸਟ ਗੇੜਾ ਰਹਿ ਗਿਆ ਸੀਗਾ।
ਹਾਂ ਹੂੰ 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 ਕਮਰਾ ਅੱਜ ਖਾਲੀ ਕਰਦੇ ਪਏ ਸੀਗੇ?
ਹੂੰ।
ਨਹੀਂ, ਕੱਲ ਦਾ ਹੀ ਗੱਲ ਆ।
ਕੱਲ ਦੀ ਗੱਲ।
ਹਾਂਜੀ, ਚੱਲ ਗਏ ਤੇ ਉਸ ਤੋਂ ਬਾਅਦ ਇਹ ਉਹ ਕੱਲਾ ਪੈ ਗਿਆ ਤੇ ਉਹ ਜਿਹੜਾ ਉਹਦੇ ਘਰ, ਇਹ ਆਪਣਾ ਝੂਲਾ ਚੌਕ ਹੈਗਾ, ਇੱਥੇ ਕਰਕੇ ਕਮਰਾ ਹੈ, ਬੜਾ ਬੇੜਾ ਹੈਗਾ।
ਹਾਂ। ਹੂੰ ਹੂੰ ਕਿਹੜੀ ਜਗ੍ਹਾ ਸੀਗਾ ਕਮਰਾ ਤੁਹਾਡਾ ਜੀ? ਹੂੰ ਹੂੰ ਤੇ ਲੜਕੀ ਦਾ ਵਿੱਚ ਕੀ ਰੋਲ ਹੈ ਇਸ ਜਨਾਨੀ ਦਾ, ਵਿਆਹੀ ਜਨਾਨੀ ਦਾ?
ਹੂੰ।
ਇਹਦਾ ਜਦੋਂ ਉਹਦੇ ਪਤੀ ਨੂੰ ਪਤਾ ਲੱਗਾ ਕਿ ਇਹ ਚੱਕਰ ਆ ਤੇ ਉਹਨੇ ਚਾਰ ਪੰਜ ਮੁੰਡੇ ਇਕੱਠੇ।
ਹੂੰ ਅੱਛਾ, ਮਤਲਬ ਜਿਹੜਾ ਤੁਹਾਡਾ ਬ੍ਰਦਰ ਹੈ, ਕੀ ਨਾਮ ਉਹਦਾ ਜਿਹਦੀ ਡੈਥ ਹੋਈ ਹੈ?
ਉਹਦਾ ਸੁਨੀਲ ਨਾਮ ਹੈ।
ਸੁਨੀਲ। ਸੁਨੀਲ ਨਾਲ ਗੱਲਬਾਤ ਸੀ ਜਨਾਨੀ ਦੀ?
ਹਾਂ, ਜਨਾਨੀ ਦਾ।
ਅੱਛਾ ਜੀ।
ਤੇ ਉਹਨੂੰ ਜਦੋਂ ਉਹਦੇ ਘਰ ਵਾਲੇ ਨੂੰ ਪਤਾ ਲੱਗਾ ਕਿ ਉਹਦਾ ਚੱਕਰ ਹੈਗਾ ਤੇ ਉਹਨੇ ਦੋ ਤਿੰਨ ਮੁੰਡੇ ਇਕੱਠੇ ਕੀਤੇ ਤੇ ਉਹਨੂੰ ਦਾਰੂ ਦੂਰੂ ਪਿਲਾਇਆ ਤੇ ਉਹਨੂੰ ਮਾਰ ਕੇ, ਹਾਂ, ਦਾਰੂ ਸੁਨੀਲ ਨੂੰ ਪਿਲਾਈ ਤੇ ਉਹਨੂੰ ਮਾਰ ਕੇ ਨਾਲ ਦੇ ਕਮਰੇ 'ਚ ਲਿਜਾ ਕੇ ਉਹਨੂੰ ਗਲੇ 'ਚ ਕੱਪੜਾ ਬੰਨ੍ਹ ਕੇ ਲਟਕਾ ਦਿੱਤਾ।
ਹੂੰ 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 ਦਾਰੂ ਸੁਨੀਲ ਨੂੰ ਪਿਆਈ? ਹੂੰ ਤੁਹਾਨੂੰ ਕਿਵੇਂ ਪਤਾ ਕਿ ਉਹਨੂੰ ਮਾਰਿਆ ਗਿਆ ਜੀ?
ਪਤਾ ਨਹੀਂ, ਮਤਲਬ ਪੂਰਾ ਜਿੱਦਾਂ ਮਤਲਬ ਉਹਦੇ ਨਿਸ਼ਾਨ ਤੇ ਨਖੂਨ ਦੇ ਬਣੇ ਸੀਗੇ, ਪਰ ਆਪਾਂ ਜਿੱਦਾਂ ਕਹਿ ਸਕਦੇ ਕਿ ਹਾਂ ਇੱਦਾਂ ਹੋਇਆ, ਬਿਲਕੁਲ ਮਤਲਬ ਲੱਗਦਾ ਇੱਦਾਂ ਫਾਂਸੀ ਵਾਂਗੂ ਨਹੀਂ
ਹੂੰ
ਨਹੀਂ, ਉਹ ਲਿਖ ਕੇ ਲਿਖ ਕੇ
ਲੱਗਦਾ।
ਹੂੰ
ਗਿਆ ਕੁਛ?
ਕੋਈ ਸਬੂਤ ਹੈਗਾ ਤੁਹਾਡੇ ਕੋਲ ਕੋਈ?
ਨਹੀਂ, ਲਿਖ ਕੇ ਕੁਛ ਨਹੀਂ ਗਿਆ।
ਕਿ ਉਹਨਾਂ ਨੇ ਮਾਰਿਆ, ਜਿੱਦਾਂ ਤੁਸੀਂ ਇਲਜ਼ਾਮ ਲਾ ਰਹੇ ਹੋ ਏਡੇ ਵੱਡੇ ਵੱਡੇ?
ਉਹ ਵੀਡੀਓ ਹੈਗੀ ਹੈ, ਛੋਟੀ ਜਿਹੀ ਵੀਡੀਓ ਹੈਗੀ ਛੋਟੀ ਜਿਹੀ, ਦਿਖਾਓ।
ਕਾਹਦੀ ਵੀਡੀਓ ਹੈ ਭਾਜੀ ਉਹ ਵਾਲੀ?
ਉਹ ਜਦੋਂ ਲਟਕਿਆ ਸੀਗਾ, ਉਹਦਾ ਪੈਰ ਥੱਲੇ ਲੱਗਾ ਸੀਗਾ, ਜ਼ਮੀਨ ਤੇ ਲੱਗਾ ਸੀਗਾ ਤੇ ਉਹ ਇਦਾਂ ਨਹੀਂ ਲੱਗਦਾ ਸੀ ਕਿ ਫਾਂਸੀ ਲਾਈ ਹੈ ਉਹਨੇ।
ਹੂੰ
ਕੋਈ ਗਲੇ 'ਚ ਨਿਸ਼ਾਨ ਨਹੀਂ, ਕੋਈ ਕੁਛ ਨਹੀਂ, ਉਹਨੂੰ ਏਦਾਂ ਲੱਗਦਾ ਸੀ ਕਿ ਲਟਕਾਇਆ ਹੋਇਆ।
ਹੂੰ
ਹੂੰ।
ਹੂੰ ਤੁਹਾਨੂੰ ਕੀ ਸ਼ੱਕ ਹੈ ਕਿਹਨੇ ਮਾਰਿਆ ਜੀ ਉਹਨਾਂ ਨੂੰ?
इधर आओ, आप इधर आओ, इधर आओ, इधर आओ। क्या बात क्या हुई, पूरी बात क्या हुई, सही बताना, झूठ नहीं बोलना।
क्यों, वो मेरा ब्रदर है, मैं झूठ बोलूंगी?
हाँ हाँ, सच बोलो, सच बोलो, क्या हुआ?
अगर उस अगर उस जनानी ने अगर आप कोई अपने आप हत्या बंदा करता है तो उसने उन्होंने इतना तीन नेल्स लगे हुए थे, कोई उसकी गर्दन में निशान नहीं थे, कोई भी नहीं, कोई निशान नहीं, सिर्फ नेल्स के निशान थे और
हम्म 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 हम्म
ਲੱਗਦਾ ਹੀ ਨਹੀਂ ਸੀਗਾ ਕਿ ਉਹਨੇ।
कुछ हुए।
एक मिनट। हम्म
ਫਿਰ ਉਹ, ਅਹ, ਕੀ ਕੀ ਕਹਿੰਦੇ, ਦਰਵਾਜ਼ਾ ਵੀ ਰੂਮ ਦਾ ਖੁੱਲਿਆ, ਮਾਰ ਕੇ ਨਾ ਇੱਕ ਸਾਈਡ ਕੋਨੇ ਵਿੱਚ ਲਟਕਾਇਆ ਸੀ।
ਹੂੰ
ਔਰ ਅਹ, ਜਿਹੜਾ ਬੰਦਾ ਆਪ ਫਾਂਸੀ ਲਗਾਉਂਦਾ ਹੈ, ਪਿੱਛੋਂ ਘਰੋਂ ਲਾਂਦਾ ਹੈ, ਡੋਰ ਦੇ ਉਹਦੇ ਪਿੱਛੋਂ ਲਾਂਦਾ ਹੈ, ਇੱਕ ਸਾਈਡ ਤੋਂ ਮਾਰ ਕੇ ਲਟਕਾਇਆ ਉਹਨਾਂ ਨੇ।
ਹੂੰ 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 ਹੂੰ
ਮੈਂ ਚਾਹੁੰਦੀ ਹਾਂ ਨਾ ਇਨਸਾਫ ਚਾਹੀਦਾ ਮੇਰੇ ਭਰਾ ਨੂੰ।
ਹੂੰ ਹੂੰ
ਉਹ ਪੁਲਿਸ ਵੀ ਕੁਝ ਵੀ ਨਹੀਂ ਕਰਦਾ,
ਕਿਉਂ ਨਹੀਂ ਕਰਦਾ ਪੁਲਿਸ ਵਾਲਾ ਕੁਛ?
ਸਾਡੀ ਗੱਲ ਹੀ ਨਹੀਂ ਸੁਣਦੇ। ਇਹਨਾਂ ਦੇ ਮੋਰੇ ਬੈਠੇ ਹੋਏ ਸਵੇਰ ਦੇ, ਕੁਝ ਨਹੀਂ ਕਰਦੇ।
ਹੂੰ।
ਅੱਛਾ, ਸਵੇਰ ਦੇ ਆ ਕੇ ਬੈਠੇ ਹੋ।
ਕਿੰਨੇ ਵਜੇ ਕਿੰਨੇ ਵਜੇ ਆ ਕੇ ਬੈਠੇ?
ਆਹੋ, ਸਵੇਰ ਦੇ ਗਿਆਰਾਂ ਬਾਰਾਂ ਵਜੇ ਦੇ ਆ ਕੇ ਬੈਠੇ ਹੋਏ।
ਹੁਣ ਤਾਂ ਪੰਜ ਵਜੇ ਦੇ ਪਿਆ।
ਤੇ ਕੀ ਕਿਹਾ ਕੀ ਜਾਂਦਾ ਉਹਨਾਂ ਵੱਲੋਂ? ਕੀ ਕਿਹਾ ਜਾਂਦਾ ਪੁਲਿਸ ਵੱਲੋਂ?
ਨਹੀਂ, ਜਿੰਨਾ ਗੱਲਬਾਤ ਸੀ ਤੁਹਾਡੇ ਭਰਾ ਦੀ, ਉਹ ਜਨਾਨੀ ਕਿੱਥੇ ਆ ਹੁਣ?
ਉਹ ਹੁਣੇ ਅੰਦਰ ਬੈਠੀ ਹੋਈ ਹੈ ਉਹ।
ਕੌਣ ਲੈ ਕੇ ਆਇਆ ਉਹਨਾਂ ਨੂੰ ਇੱਥੇ? ਪੁਲਿਸ ਲੈ ਕੇ ਆਈ ਕਿ ਆਪੇ ਆਏ ਆ ਉਹ?
ਉਹ ਆਪੇ ਐਵੇਂ ਕਿਉਂਕਿ ਉਹ ਕਿਉਂਕਿ ਉਹਨਾਂ ਨੂੰ ਪਤਾ ਚੱਲ ਗਿਆ ਨਾ, ਉਹ
ਉਹ ਆਪ ਆ ਕੇ ਥਾਣੇ ਹਾਜ਼ਰੀ ਦੇ ਦਿੱਤੀ ਆ ਉਹਨਾਂ ਨੇ।
ਤੇ ਯਾਰ ਕੀ ਕਰਦੇ ਪਏ?
ਪਹਿ-
ਪਹਿਲਾਂ ਉੱਧਰ ਚੱਲ ਜਾਓ।
ਹੂੰ
ਹਾਂ, ਜਾ ਉੱਧਰ ਚੱਲ ਜਾ, ਜਾ ਕਰ ਲਾ ਜਾ।
ਪਹਿਲੇ ਭ- ਭ- ਭੱਜ ਗਈ ਸੀ ਨਾ, ਪਹਿਲੇ ਭੱਜ ਗਈ ਸੀ।
ਹੂੰ
ਫਿਰ ਫਿਰ ਉਹਨਾਂ ਸਾਰੇ ਨੇ ਕਿਹਾ ਕਿ ਤੁਸੀਂ ਜਦ ਫਸ ਜਾਓਗੇ, ਤੁਹਾਡਾ
ਹੂੰ
ਬੁੱਢਾ ਹੋ ਗਿਆ, ਚਿੱਟੀ ਵਾਲ ਆ ਗਏ।
ਨਾਮ ਪੂਰਾ ਕਲੀਅਰ ਆ ਜਾਏਗਾ,
ਹੂੰ
ਹੂੰ ਹੂੰ
ਵਾਲ ਚਿੱਟੇ ਵਾਲ ਨੂੰ ਬਾਹਰ ਨੂੰ ਵਾਲ ਤੇਰੇ।
ਤੁਹਾਡਾ ਤੁਹਾਡਾ ਨਾਮ ਪੂਰਾ ਕਲੀਅਰ ਆ ਜਾਏਗਾ।
ਹੋਰ ਕਰ।
ਫਿਰ
ਹੂੰ
ਹੂੰ
ਉਹਨਾਂ ਦੋ ਤਿੰਨ ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਨੇ ਫਿਰ ਫੇਸਤਾ ਕਿ ਤੁਸੀਂ ਜਦੋਂ ਫਸ ਜਾਓਗੇ, ਤੁਸੀਂ
ਹੂੰ
ਖਾਂਦੇ
ਭੱਜ ਜਾਓਗੇ।
ਹੂੰ
ਹੂੰ
ਕੱਲ ਉਹ ਸਾਡੇ ਘਰ ਦੇ ਨਾਲ ਹੀ ਰਹਿੰਦੀ ਹੈ, ਪੂਰਾ ਕੱਲ ਪੂਰਾ ਦਿਨ ਹੀ ਆਈ।
ਹੂੰ ਹੂੰ ਹੂੰ
ਆ ਤੁਹਾਡੇ ਗਵਾਂਢ 'ਚ ਹੀ ਰਹਿੰਦੇ ਹੀ ਮਤਲਬ?
ਸਾਡੇ ਘਰ ਗੁਆਂਢ ਵਿੱਚ ਰਹਿੰਦੀ, ਸਾਡੇ ਨਾਲ ਹੀ ਰਹਿੰਦੀ ਸੀ।
ਹੂੰ।
ਇਹ ਘਟਨਾ ਕਦੋਂ ਦੀ ਹੈ ਜੀ? ਕਦੋਂ ਡੈਥ ਹੋਈ ਤੁਹਾਡੇ ਭਰਾ ਦੀ?
ਮੈਂ ਜਾ ਜਾ ਕੇ ਲੈ ਕੇ ਆਵਾ ਜਲਦੀ
कल कल वही एक बजे के बीच में ही हुई है।
ਦੁਪਹਿਰੇ?
हाँ जी।
ਹਾਂ। ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ?
फिर आपको कैसे पता चला?
मैं मैं छोटी बहन हैगी ना, वो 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 ने सारे तो उधर रूम खाली तो सामान वगैरह रख रहे थे।
हम्म ਹੂੰ ਹੂੰ
वो उसके घर वाले ने मार के ना वीडियो बना के भेजी मेरे भाई के पास।
ਅੱਛਾ। ਹੂੰ
फिर उन्होंने क्या कहते हैं कि अगर तुम लोग ने कुछ वीडियो भी बना के मार के भेज दी फोटो।
ਹੂੰ
ਹੂੰ
फिर मेरी मम्मी को
ਇਹ ਵੀਡੀਓ ਤੁਹਾਨੂੰ ਕਿਹਨੇ ਭੇਜੀ ਜੀ?
वो साढ़े प्लाट उसी बंदे ने भेजी है, ਉਹਦਾ घर वाले ने।
ਅੱਛਾ, ਖੁਦ ਹੀ ਮਾਰ ਕੇ ਖੁਦ ਹੀ ਵੀਡੀਓ ਬਣਾਤੀ।
ਅੱਛਾ ਜੀ,
हाँ जी
ਦੱਸੋ ਕੀ ਕਹਿੰਦੇ?
ਇਹ ਨਾ ਖੁਦ ਵੀਡੀਓ।
नहीं, उसने आप ही वीडियो भेजी सारी?
नहीं, उसने नहीं भेजा था, कोई लड़का ने भेजा था दूसरा।
अच्छा।
हाँ जी, फिर वो कहता अगर इधर कोई बंदा फांसी लगा के मरता है ना तो पहले तो मार के लटका दिया।
इधर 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 वो लगा देना, लगे रहने। अच्छा। हाँ। हम्म फोटो भी आपकी फोटो भी है।
हाँ जी,
ਆ ਦੇਖੋ, ਇਹ ਜਵਾਨ ਪੁੱਤ ਜਾ ਚੁੱਕਾ, ਭਰਾ ਜਵਾਨ ਜਾ ਚੁੱਕਾ ਹੈ।
नहीं इतना ਵੱਡਾ ਮੇਰਾ ਭਰਾ ਨੂੰ ਆਪ
ਦੇ ਸਕਦੇ ਇੱਕ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ। ਦੇ ਸਕਦੇ ਜੀਵਨ ਲੀਲਾ।
ਸਾਰੇ ਕੱਲ ਉਹਨੇ ਰੋਂਦੇ ਸੀ, ਕੱਲ ਮੇਰੀ ਮੰਮੀ ਸਾਰੇ ਲੋग किसी ने पानी तक नहीं पिया, खाना तो मेरी मम्मी इतने बुखार भी चढ़ गया, पर ये पुलिस लोग कुछ कर ही नहीं दे रहे, कि सुनाई नहीं होते दे रहे हमारे की।
ਹੂੰ ਹੂੰ ਨਹੀਂ ਕਰਦੇ ਪਏ। ਹੂੰ ਹੂੰ ਹੂੰ
सुबह से बैठे हुए यहाँ से।
ਰੋ ਰਿਹਾ ਜੀ ਕਾਫੀ
ਦੇਖੋ ਇੱਕ ਭਰਾ ਦੀ ਕਬੀਰ ਦੀ ਫੋਟੋ।
हमें इंसाफ चाहिए, इंसाफ चाहिए मेरे
ਰੋ ਰੋ ਕੇ ਭੈਣ ਦਾ ਬੁਰਾ ਹਾਲ ਹੋ ਗਿਆ ਜੀ। ਆਹ
ਹੂੰ
भाई को,
ਮੁੰਡਾ ਜੀ, ਦੇਖ ਲਓ ਜੀ, ਜਿਸ
ਹੂੰ
जनानी को
ਨੂੰ ਮਾਰਿਆ ਗਿਆ ਹੈ।
ਹੂੰ
फांसी की सजा दिलानी है मैंने,
ਇਹਨਾਂ ਵੱਲੋਂ ਜਿਹੜਾ ਦੱਸ ਕੇ ਆਰੋਪ
ਹੂੰ
और कुछ नहीं चाहिए।
ਲਗਾਇਆ ਜਾ ਰਿਹਾ ਕਿ ਮੇਰੇ ਭਰਾ ਨੂੰ ਮਾਰਿਆ ਗਿਆ, ਉਸਨੇ ਸੁਸਾਈਡ ਨਹੀਂ ਕੀਤਾ, ਇਹ ਇਲਜ਼ਾਮ ਲਗਾਏ ਜਾ ਰਹੇ ਜੀ ਇਹਨਾਂ ਵੱਲੋਂ।
ਹੂੰ ਹਾਂ, ਦੇ ਸਕਦੇ ਇੱਕ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦੇ ਸਕਦੇ ਚੁੱਪ ਨਹੀਂ ਕਰਦੀ ਵੀ ਇੱਕ ਜਵਾਨ ਭਰਾ ਜਾ ਚੁੱਕਾ ਆ।
ਕਾਫੀ ਰੋ ਰੋ ਕੇ ਬੁਰਾ ਹਾਲ ਹੈ ਜੀ।
ਵੱਡੀਆਂ ਤਸਵੀਰਾਂ ਦੇ ਲੋ, ਕਿਹਦੇ ਘਰ ਜੋ ਜਾਵੇ ਜੀ ਉਹਨੂੰ ਹੀ ਪਤਾ ਹੁੰਦਾ।
ਇੱਕ ਜਵਾਨ ਭਰਾ ਹੈ ਜੀ, ਕੁਵਾਰਾ ਸੀਗਾ ਮੁੰਡਾ, ਸੋਹਣਾ ਸੁਨੱਖਾ ਮੁੰਡਾ ਕੁਵਾਰਾ ਹੈ ਜੀ।
ਦੇ ਸਕਦੇ ਫੋਟੋ ਦਿਖਾਈਓ ਤੁਸੀਂ, ਆਹ ਦੇ ਸਕਦੇ ਹੋ।
ਪ੍ਰਵਾਸੀ ਵਿਅਕਤੀ ਨੇ, ਦੇਖ ਸਕਦੇ ਹੋ ਜੀ, ਇਹਨਾਂ ਨੂੰ ਇਹ ਕਹਿ ਰਿਹਾ ਕਿ ਉਸ ਨੂੰ ਜਿਹੜਾ ਮਾਰਿਆ ਗਿਆ, ਉਸਨੇ ਸੁਸਾਈਡ ਨਹੀਂ ਕੀਤਾ ਹੈ ਜੀ।
ਇਹ ਸੰਦੇ ਜੀਵਨ ਮਾਰਿਆ ਗਿਆ। ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ, ਇਹ ਆਨਾਂ ਦੇ ਵੱਲੋਂ ਕਹਿਣਾ।
ਹਾਂ, ਫਿਲਹਾਲ ਦੱਸ ਕਿ ਹਲੇ ਪੁਸ਼ਟੀ ਨਹੀਂ ਹੋ ਰਹੀ ਆ ਕਿ ਸੁਸਾਈਡ ਹੈ ਜਾਂ ਉਸ ਨੂੰ ਮਾਰਿਆ ਗਿਆ ਜੀ, ਕਤਲ ਕੀਤਾ ਗਿਆ ਕਿ
अच्छा भैया, आपको पता कैसे चला पूरी बात का?
पूरी पूरी बात ये, मेरी छोटी बहन है ना,
ਸੁਸਾਈਡ, ਹਾਲੇ ਤੱਕ ਨਹੀਂ ਪਤਾ ਜੀ।
हम्म
इस वो मेरे छोटे भाई को बता के तेरा भाई ड्रामा कर रहा है, वो, वो देखो उसको जाके देखो।
हम्म अच्छा। ਹੂੰ
क्योंकि वो मा, वो तो जब तक
ਮਾਰ ਕੇ ਫਾਹਾ ਦਿੱਤਾ ਗਿਆ,
ਹੂੰ ਮਾਰ ਕੇ ਕੀਤਾ ਗਿਆ?
उन्होंने मार के लटका
ਮਾਰ ਕੇ ਫਾਹਾ ਦਿੱਤਾ ਗਿਆ।
ਅੱਛਾ, ਮਾਰਿਆ ਕਿੰਨੇ ਆ?
ਕਿਹਨਾਂ ਮਾਰਿਆ, ਕਿਹਨਾਂ ਨੇ ਪਤਾ ਲੱਗਾ ਜੀ?
ਵਿਹੜੇ ਦੇ ਬੰਦੇ ਨੇ ਮਾਰਿਆ, ਪਰ ਦੇਖਿਆ ਨਹੀਂ ਇਹ ਕਿੰਨੇ ਮਾਰਿਆ।
ਅੱਛਾ ਜੀ, ਦੇਖਿਆ ਨਹੀਂ ਕਿਸੇ ਨੇ। ਹੂੰ
ਤੁਹਾਡਾ ਕੀ ਲੱਗਦਾ ਸੀ ਸੁਨੀਲ?
ਮੇਰਾ ਭਾਂਜਾ ਲੱਗਦਾ।
ਭਾਂਜਾ ਸੀ ਤੁਹਾਡਾ। ਤੇ ਭਾਂਜੇ ਨੇ ਤੁਹਾਨੂੰ ਦੱਸਿਆ ਨਹੀਂ ਮੇਰੇ ਜਨਾਨੀ ਨਾਲ ਏਦਾਂ ਗੱਲਬਾਤ ਸੀਗੀ ਜਾਂ ਕੁਛ ਵੀ?
ਨਹੀਂ, ਗੱਲਬਾਤ ਸੀਗੀ, ਸਾਰੇ ਵਿਹੜੇ ਨੂੰ ਪਤਾ ਹੈ।
ਕਿੰਨੇ ਚਿਰ ਤੋਂ ਪਤਾ ਸੀ ਉਹਨਾਂ ਨੂੰ ਜੀ?
ਨਹੀਂ ਜੀ, ਪੰਜ
ਇਹ ਹੋ ਗਏ ਹੋਂਗੇ ਦੋ ਚਾਰ ਮਹੀਨੇ से पता होगा।
ਪੰਜ ਨੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਾਕਾ ਕਿਹਦੇ ਗਲਤ ਕੰਮ ਕਰਦਾ ਵੇ ਤੂੰ?
कितनी बार समझाए हैं, लेकिन ਅਜੇ ਅਠਾਰਾਂ ਸਾਲ ਨਹੀਂ ਹੈਗੀ।
ਕਿੰਨੀ ਉਮਰ ਸੀ ਪੰਜੇ ਦੀ? ਉਹ ਲੇਡੀਜ਼ ਦੀ ਉਮਰ ਕਿੰਨੀ ਸੀ?
ਕਦੀ ਲੇਡੀਜ਼ ਉਹ ਤਾਂ ਸ਼ਾਦੀशुदा ਮੈਰਿਡ ਹੈ, ਬੱਚੇ
ਲੇਡੀਜ਼ ਦੀ ਕਿਹਦੇ ਨਾਲ ਰਿਲੇਸ਼ਨ ਸੀ ਜਨਾਨੀ ਦੇ? ਆ ਫੇਰ ਉਹਨੂੰ ਇੰਨੀ ਸ਼ਰਮ ਨਹੀਂ ਆਈ, ਮਾਂ ਬਾਪ ਵਰਗੀ ਨਾਲ ਰਿਲੇਸ਼ਨ ਲੱਗਦਾ ਪਿਆ।
ਇੱਕ ਕੁੜੀ ਵੀ ਹੈਗੀ ਬਾਰਾਂ ਸਾਲ ਦੀ।
ਨਾਲ। ਸਰ, ਇੱਕ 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 ਬੰਦੇ ਦੀ ਗਲਤੀ ਨਹੀਂ ਹੁੰਦੀ ਹੈ, ਗਲਤੀ ਦੋ ਦੀ ਹੁੰਦੀ ਹੈ।
ਹਾਂ। ਹੂੰ ਹੂੰ
ਉਹ ਵੀ ਗਲਤ ਸੀ, ਇਹ ਵੀ ਗਲਤ ਸੀ, ਲੇਕਿਨ ਪਰ ਇਹ ਸਮਝਾਣਾ ਚਾਹੀਏ ਨਾ, ਮਰਡਰ ਕਰਨਾ ਥੋੜੀ ਹੈ।
ਹੂੰ ਹੂੰ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਮੁੰਡੇ ਆਪਣੇ ਭਰਾ ਤੇ ਦੇ?
ਇਹ ਗੱਲ ਗਲਤ ਗੱਲ।
ਨਹੀਂ, ਤੁਹਾਡੇ ਪਰਿਵਾਰ ਨੇ ਨਹੀਂ ਸਮਝਾਇਆ ਕਿ ਇਹ ਵਿਆਹੀ ਆ, ਉਹਨਾਂ ਨਾਲ ਗੱਲ ਕਰੋ ਜਾਂ ਕੁਛ ਵੀ ਹੈ?
आए हैं, लेकिन समझाने से जब मानेगा बंदा तभी तो, नहीं माना तभी होगा।
ਹੂੰ
मेरी मम्मी ने वहां तक उसके हाथ तक जोड़ के पैर तक के मैं कि ਮੇਰੇ ਭਰਾ ਦਾ ਪਿੱਛਾ ਤੂੰ ਛੱਡ ਦੇ।
वो जनानी जनानी बहन ਹੁੰਦੀ ਆ, ਦੇਖ ਲਓ, ਬੋਡੀ ਆ ਗਈ ਸਰ, ਦੇਖ ਲਓ।
ਆ ਦੇਖੋ ਇਹ ਵੱਡੀਆਂ ਤਸਵੀਰਾਂ, ਡੈੱਡ ਬੋਡੀ ਵੀ ਡੈੱਡ ਬੋਡੀ ਵੀ ਲਿਆਂਦੀ ਗਈ ਆ ਟੈਂਪੋ ਦੇ ਵਿੱਚ ਰੱਖ ਕੇ ਥਾਣੇ ਦੇ ਬਾਹਰ। ਵੱਡੀਆਂ ਤਸਵੀਰਾਂ, ਵੱਡੀਆਂ ਤਸਵੀਰਾਂ, ਇਹ ਛੇ ਨੰਬਰ ਥਾਣੇ ਦੇ ਬਾਹਰ ਵੱਡੀਆਂ ਤਸਵੀਰਾਂ, ਡੈੱਡ ਬੋਡੀ ਆ ਚੁੱਕੀ ਥਾਣੇ ਦੇ ਬਾਹਰ। ਇਹ ਜਲੰਧਰ ਦੇ ਵੱਡੀਆਂ ਤਸਵੀਰਾਂ ਥਾਣੇ ਦੇ ਬਾਹਰ, ਛੇ ਨੰਬਰ ਥਾਣੇ ਦੇ ਬਾਹਰ ਡੈੱਡ ਬੋਡੀ ਰੱਖ ਦਿੱਤੀ ਗਈ ਆ ਥਾਣੇ ਦੇ ਬਾਹਰ। ਦੇਖ ਸਕਦੇ ਹੋ, ਰੋ ਰੋ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ। ਇਹ ਮਾੜੀਆਂ ਤਸਵੀਰਾਂ ਜਲੰਧਰ।
ਇਹ ਜਲੰਧਰ ਦੇ ਵੱਡੀਆਂ ਤਸਵੀਰਾਂ ਆ ਦੇਖ ਸਕਦੇ, ਜਲੰਧਰ ਦੇ ਹਾਲਾਤ ਦੇਖ ਸਕਦੇ ਕਿੰਨੇ ਕੁ ਮਾੜੇ ਹੋ ਚੁੱਕੇ ਪਰਿਵਾਰ ਦੇ। ਦੇਖ ਸਕਦੇ ਹੋ ਪ੍ਰਵਾਸੀ ਵੱਲੋਂ ਇੱਕ ਜੀਵਨ ਲੀਲਾ ਖਤਮ ਕਰ ਦਿੱਤੀ ਗਈ ਆ। ਉਹਦੇ ਰਿਲੇਸ਼ਨ ਸੀ ਲੜਕੇ ਦੇ ਅਠਾਰਾਂ ਸਾਲ ਦੇ ਮੁ- ਕਿਸੇ ਲੇਡੀਜ਼ ਦੇ ਨਾਲ। ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਨੇ ਕਤਲ ਕਰ ਦਿੱਤਾ ਖਾਤੇ ਪੁੱਤ ਦਾ। ਇਹ ਵੱਡੀਆਂ ਤਸਵੀਰਾਂ, ਸਾਡਾ ਚੈਨਲ ਵੀ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ। ਦੇਖ ਸਕਦੇ ਹੋ ਡੈੱਡ ਬੋਡੀ ਗੱਡੀ 'ਚ ਰੱਖ ਕੇ ਲਿਆਂਦੀ ਗਈ ਆ ਤੇ ਛੇ ਨੰਬਰ ਥਾਣੇ ਦੇ ਬਾਹਰ ਤੁਸੀਂ ਇਹ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ Jalandhar Mail TV ਦੇ ਉੱਤੇ। ਉਹਨਾਂ ਦਾ ਕਹਿਣਾ ਦਾ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ। ਇਹ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਥਾਣੇ ਦੇ ਬਾਹਰ ਦੀਆਂ ਇਹ ਲਾਈਵ ਤਸਵੀਰਾਂ। ਆਪਾਂ
ये ऑटो वाला बोल रहा, ऑटो वाला, हेलो, ये ऑटो वाला बोल रहा है, ऑटो वाला बोल रहा है, पैसे ले रहे हैं पुलिस वाले, काम नहीं कर रहे हैं यहाँ पर।
ਹੂੰ
हम बोल रहे हैं, हम हम इसको नोट करो, उठा ले।
ਆਜੋ ਆਜੋ ਅੱਗੇ।
ਤੁਸੀਂ ਇਹ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਹੰਗਾਮਾ ਹੰਗਾਮਾ ਹੁੰਦਾ ਪਿਆ ਥਾਣੇ ਦੇ ਬਾਹਰ। ਇਹ ਛੇ ਨੰਬਰ ਥਾਣੇ ਦੇ ਬਾਹਰ ਹੰਗਾਮਾ, ਬਹੁਤ ਵੱਡਾ ਹੰਗਾਮਾ ਹੁੰਦਾ ਪਿਆ। ਡੈੱਡ ਬੋਡੀ ਲਿਆਏ ਹੋਏ ਆ ਆਟੋ 'ਚ ਹੀ ਰੱਖ ਕੇ। ਉਹਨਾਂ ਦਾ ਕਹਿਣਾ ਦਾ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ। ਇਹ ਵੱਡੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਦੋਸਤੋ। ਇਹ ਮਾੜੀਆਂ ਤਸਵੀਰਾਂ ਆ ਰਹੀਆਂ ਜਲੰਧਰ ਦੀਆਂ, ਪ੍ਰਸ਼ਾਸਨ ਦੀਆਂ। ਉਹਨਾਂ ਦਾ ਕਹਿਣਾ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ। ਇਹ ਵੱਡੀਆਂ ਤਸਵੀਰਾਂ, ਪਰਿਵਾਰ ਸਾਰਾ ਕਿਹਦਾ ਆ। ਆਪਾਂ ਡੈੱਡ ਬੋਡੀ ਨਹੀਂ ਦਿਖਾ ਸਕਦੇ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਦੇਖ ਸਕਦੇ ਮਾਂ ਦਾ, ਭੈਣ ਦਾ ਰੋ ਰੋ ਕੇ ਬੁਰਾ ਆ। ਭੈਣ ਛੋਟੀ ਜਿਹੀ ਆ ਦੇਖ ਸਕਦੇ ਹੋ, ਛੋਟੀ ਭੈਣ ਵੀ ਆਈ ਆ ਮੁੰਡੇ ਦੀ।
ਆਹ ਦੇਖ ਲਓ ਜੀ ਤਸਵੀਰਾਂ ਦੇ ਵਿੱਚ ਆਹ ਭੈਣ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਦੇਖ ਸਕਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਆ। ਥਾਣੇ ਦੇ ਬਾਹਰ ਡੈੱਡ ਬੋਡੀ ਲਿਆ ਕੇ ਦਿੱਤੀ ਪਈ ਆ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਛੇ ਨੰਬਰ ਥਾਣੇ ਦੇ ਬਾਹਰ ਹੰਗਾਮਾ ਹੰਗਾਮਾ ਹੁੰਦਾ ਪਿਆ ਬਹੁਤ ਜ਼ਿਆਦਾ। ਉਹਨਾਂ ਦਾ ਕਹਿਣਾ ਦਾ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਦੇ ਉੱਤੇ ਲਾਈਵ। ਦੇਖ ਸਕਦੇ ਥਾਣੇ ਦੇ ਬਾਹਰ ਡੈੱਡ ਬੋਡੀ ਲਿਆ ਕੇ ਰੱਖ ਦਿੱਤੀ ਗਈ ਆ। ਇਹ ਵੱਡੀਆਂ ਤਸਵੀਰਾਂ ਜਲੰਧਰ ਦੇ ਛੇ ਨੰਬਰ ਥਾਣੇ ਦੀਆਂ ਤੁਸੀਂ ਦੇਖ ਸਕਦੇ ਹੋ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ ਥਾਣੇ ਦੇ ਬਾਹਰਲੀ ਆ। ਦੋਸਤੋ, ਦੱਸ ਰਹੀ ਹੈ ਮਾਮਲਾ ਕੀ ਮਾਮਲਾ ਯਾਰ, ਇੱਕ ਲੜਕੇ ਦਾ ਉਹ ਪਰਿਵਾਰ ਵੱਲੋਂ ਕਹਿਣਾ ਦਾ ਜੀਵਨ ਲੀਲਾ ਖਤਮ ਕਰ ਦਿੱਤੀ ਗਈ ਹੈ, ਕਤਲ ਕਰ ਦਿੱਤਾ ਗਿਆ।
ਪ੍ਰਸ਼ਾਸਨ ਹੈ ਜਿਹੜਾ ਬਿਲਕੁਲ ਵੀ ਸੁਣਵਾਈ ਨਹੀਂ ਕਰ ਰਿਹਾ ਜੀ।
ਤੇ ਸਕਦੇ ਪੁਲਿਸ ਸੁਣਾਈ ਨਹੀਂ ਕਰਦਾ ਪਿਆ। ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਦਾ ਸਾਰਾ ਪਰਿਵਾਰ ਇਕੱਠਾ ਹੋਇਆ ਪਿਆ।
ਤੇ ਇਸ ਵੇਲੇ ਜੇ ਤਸਵੀਰਾਂ ਜਲੰਧਰ ਦੇ ਥਾਣਾ ਤੋਂ ਤੁਹਾਨੂੰ ਦਿਖਾ ਰਿਹਾ ਜੀ, ਥਾਣਾ ਡਿਵੀਜ਼ਨ ਨੰਬਰ ਛੇ ਦੇ ਲਾਸ਼ ਲੈ ਕੇ ਪਰਿਵਾਰ ਜਿਹੜਾ ਇਸ ਵਕਤ ਪਹੁੰਚ ਚੁੱਕਿਆ ਹੋਇਆ ਜੀ।
ਵੱਡੀਆਂ ਤਸਵੀਰਾਂ ਜਲੰਧਰ ਡਿਵੀਜ਼ਨ ਛੇ ਨੰਬਰ ਦੇ ਥਾਣੇ ਦੇ ਬਾਹਰ ਕਈ ਡੈੱਡ ਬੋਡੀ ਬਾਹਰ ਲਿਆ ਕੇ ਰੱਖ ਰੱਖ ਦਿੱਤੀ ਆ।
ਪ੍ਰਵਾਸੀ ਵਿਅਕਤੀ ਨੇ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਗਵਾਂਢਣ ਸੀ ਜਿਹੜੀ, ਜਿਹਦੇ ਨਾਲ ਗੱਲਬਾਤ ਸੀ ਲੜਕੇ ਦੀ ਇੱਕ ਸਾਲ ਤੋਂ ਲਗਾਤਾਰ, ਦੱਸਦੀਏ ਕਿ ਗੱਲ ਜਿਹੜੀ ਚੱਲ ਰਹੀ ਸੀ ਉਹਨਾਂ ਦੀ, ਤੇ ਦੱਸਦੀਏ ਕਿ ਗੱਲਬਾਤ ਦੌਰਾਨ
ਤੁਸੀਂ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੀ ਆ। ਅਠਾਰਾਂ ਸਾਲ ਦੀ ਮੁੰਡੇ ਦੀ ਉਮਰ ਦੱਸੀ ਜਾਂਦੀ ਪਈ ਆ, ਅਠਾਰਾਂ ਸਾਲ ਦੀ ਉਮਰ ਦੱਸੀ ਜਾਂਦੀ ਲੜਕੇ ਦੀ, ਉਸ ਕਦੀ ਲੇਡੀਜ਼ ਦੀ ਉਮਰ ਦੱਸੀ ਜਾਂਦੀ ਪਈ ਆ।
ਦੱਸਦੀਏ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਸੇ ਦੇ ਘਰ ਵਾਲੇ ਨੇ, ਜਿਹੜੀ ਭਰਜਾਈ ਸੀ ਉਸਦੇ ਘਰ ਵਾਲੇ ਨੇ ਦੱਸਦੀਏ ਕਿ ਸਾਡੇ ਭਰਾ ਨੂੰ, ਸਾਡੇ ਪੁੱਤ ਨੂੰ ਮਾਰਿਆ।
ਵੱਡੀਆਂ ਤਸਵੀਰਾਂ ਜਲੰਧਰ।
ਇਹਨਾਂ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ, ਇਲਜ਼ਾਮ ਲਗਾਏ ਜਾ ਰਹੇ ਆ ਪਰਿਵਾਰ ਦੇ ਉੱਤੇ ਕਿ ਉਹ ਜਿਹੜਾ ਨਾਲ ਦਾ ਗਵਾਂਢੀ ਸੀਗਾ ਤੇ
ਦੇਖ ਸਕਦੇ ਹੋ ਹੰਗਾਮਾ ਹੁੰਦਾ ਪਿਆ ਬਹੁਤ ਜ਼ਿਆਦਾ।
ये ये नंबर वाले काम नहीं कर रहे, पैसे वाले हैं।
ਉਹਦੇ ਘਰ ਵਾਲੇ ਨੇ ਮਾਰਿਆ ਜੀ, ਗਵਾਂਢਣ ਦੇ ਘਰ ਵਾਲੇ ਨੇ ਮਾਰਿਆ
हाँ
मुलजिम भी यहाँ बैठा है, मुलजिम को कुछ नहीं कहेंगे।
ਮੁੰਡੇ ਨੂੰ
हाँ
सीधी बात है, गल करो।
ਮਾਰ ਕੇ ਤੇ ਦੱਸਦੇ ਕਿ ਫਾਹਾ ਲਾ ਕੇ
हाँ, ऑटो नंबर
हाँ
ਸਾਦਾ ਨੂੰ ਜਿਹੜਾ ਖੜਾ ਕਰਤਾ, ਜਿੱਦਾਂ
ऑटो, ये ऑटो वाला बोल रहा है, बोल
क्या बोल रहा है, क्या बोल रहा है,
ਆਰੋਪ ਲਗਾਇਆ ਜਾ ਰਿਹਾ ਕਿ ਉਸਨੇ ਫਾਂਸੀ ਲਈ ਲਗਾਇਆ।
ऑटो वाला बोल रहा है, ऑटो वाला।
ਆ
क्या बोल रहा है?
ये ऑटो वाला यही बोल रहा है कि ये पुलिस वाले काम नहीं कर रहे हैं,
ਦੇਖੋ ਜੀ, ਆਟੋ ਵਾਲੋ ਕੀ ਕਹਿ ਰਹੇ ਆ ਜੀ, ਕੀ ਕਹਿ ਰਹੇ ਆ ਆਟੋ ਵਾਲੇ ਜੀ?
हाँ
पैसे का भुक्के बंदे को अंदर बैठा मुलजिम को, हम बोल रहे हैं, हम खुद।
हाँ हम्म हम्म ਹੂੰ
ये ऑटो वाला, ऑटो वाला। ठीक है भाई, आप लोग आप देखो, आप लोग।
ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦੇਖ ਸਕਦੇ ਜਵਾਨ ਪੁੱਤ ਕਿਹਦਾ ਗਿਆ ਵੀ ਉਨੀ ਦੁੱਖ ਹੁੰਦਾ ਪਰਿਵਾਰ ਨੂੰ। ਦੇਖ ਸਕਦੇ ਵੱਡੀਆਂ ਤਸਵੀਰਾਂ, ਛੇ ਨੰਬਰ ਥਾਣੇ ਦੇ ਬਾਹਰ ਹੰਗਾਮਾ ਹੁੰਦਾ ਪਿਆ ਪਰਿਵਾਰ ਦਾ। ਦੇਖ ਸਕਦੇ ਹੋ, ਦੇਖ ਸਕਦੇ ਹੋ ਹੰਗਾਮਾ, ਹੰਗਾਮਾ। ਇੱਕ ਜਵਾਨ ਪੁੱਤ ਜਾ ਚੁੱਕਾ ਹੈ, ਅਠਾਰਾਂ ਸਾਲ ਦੀ ਉਮਰ ਸੀ ਲੜਕੇ ਦੀ, ਕਹਿਣਾ ਇਹਦਾ। ਦੇਖ ਸਕਦੇ ਹੋ, ਦੇਖ ਸਕਦੇ ਹੋ ਮੌਕੇ ਦੇ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੋਇਆ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
हमारा मुंडा का कोई सुनवाई नहीं हुआ था, मुलजिम का बैठा रहे अंदर।
ਸਰ, ਕੀ ਮਾਮਲਾ ਕੀ ਹੈ ਸਰ?
हम सब सुबह से बैठे, कोई हाल नहीं।
ਛੇ ਨੰਬਰ ਥਾਣੇ ਦੇ ਬਾਹਰ ਹੰਗਾਮਾ ਹੁੰਦਾ ਪਿਆ ਬਹੁਤ ਜ਼ਿਆਦਾ।
ਸੋ ਕੱਲ ਰਾਤ ਦਾ ਜਿਹੜਾ ਸਾਰਾ ਮਾਮਲਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ, ਕੱਲ ਦਾ ਜਿਹੜਾ ਮਾਮਲਾ ਹੈ।
ਦੇਖ ਸਕਦੇ ਹੋ ਸਾਰੀ ਰਾਤ ਦਾ ਮਾਮਲਾ ਦਾ, ਵੱਡੀਆਂ ਤਸਵੀਰਾਂ।
ਸੋ ਦੱਸ ਕਿ ਸਵੇਰ ਦੇ ਤੜਕੇ ਦੇ ਇੱਥੇ ਬੈਠੇ ਹੋਏ ਆ, ਇਨਸਾਫ ਨਹੀਂ ਮਿਲ ਰਿਹਾ ਜੀ।
क्या हुआ, क्या हुआ, क्या हुआ, क्या कह रहे हो? कुछ कह रहे थे आप? हाँ हम्म हम्म ਹਾਂ ਦੇਖੋ ਜੀ, ਦੇਖੋ ਜੀ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਵੱਡੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਤਸਵੀਰਾਂ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ।
ਸੋ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਤੁਸੀਂ ਮੌਕੇ ਦੀਆਂ ਮਾਹੌਲ ਦੇਖ ਸਕਦੇ ਹੋ ਕੀ
ਜਲੰਧਰ ਦਾ ਮਾਹੌਲ ਖਰਾਬ ਹੋਇਆ ਪਿਆ, ਸਮਾਂ ਦੇਖ ਲਓ ਖਰਾਬ ਹੋਇਆ ਪਿਆ ਜਲੰਧਰ ਸ਼ਹਿਰ ਦਾ। ਇੰਨੇ ਕੁ ਬੁਰੀ ਤਰ੍ਹਾਂ ਇੱਕ ਲੜਕੇ ਦੀ ਜੀਵਨ ਲੀਲਾ ਖਤਮ ਹੋ ਚੁੱਕੀ, ਉਹਦਾ ਪਰਿਵਾਰ ਦਾ ਕਹਿਣਾ ਦਾ ਕਿ ਜੋ ਲੀਲਾ ਖਤਮ ਨਹੀਂ ਹੋਈ ਉਹਦਾ ਕਤਲ ਕੀਤਾ ਗਿਆ।
ਰਹਿੰਦੇ ਸੀਗੇ ਉਸ ਇਲਾਕੇ ਦੇ ਸਾਰੇ ਇਸ ਵਕਤ ਦੱਸਦੇ ਕਿ ਲੋਕ ਥਾਣੇ ਦੇ ਬਾਹਰ ਪਹੁੰਚੇ ਹੋਏ ਆ ਜੀ।
ਮੌਕੇ ਤੇ ਐਸਓ ਸਾਹਿਬ ਵੀ ਪਹੁੰਚ ਚੁੱਕੇ ਆ।
ਥੋੜੀ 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 ਇੱਕ ਜਣਾ ਇੱਕ ਜਣਾ ਬਤਾਓ, ਥੋੜੀ ਥੋੜੀ ਆ ਜਾ, ਬਤਾਓ ਕੀ ਬਾਤ ਹੈ। ਤਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਵਾਨ ਪੁੱਤ ਦੀ ਲਾਸ਼ ਪਈ ਹੈ ਤੇ ਦੂਸਰੇ ਪਾਸੇ ਪਰਿਵਾਰ ਜਿਹੜਾ ਸਾਰਾ ਥਾਣੇ ਦੇ ਬਾਹਰ ਇਕੱਠਾ ਹੋਇਆ ਤੇ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ।
ਦੇਖ ਸਕਦੇ ਪਰਿਵਾਰ ਬਾਹਰ ਆ, ਗੱਲ ਕਦੋਂ ਨਾ ਸਾਹਿਬ ਆਏ।
ਪ੍ਰਦਰਸ਼ਨ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਨਸਾਫ ਜਿਹੜਾ ਹਾਲੇ ਤੱਕ ਨਹੀਂ ਮਿਲਿਆ ਜੀ।
ਕੰਪਲੇਂਟ ਕੰਪਲੇਂਟ ਯਾਰ ਸਵੇਰ ਦੇ ਪੋਸਟਮਾਰਟਮ ਕਰਾਉਣ
ਹਾਂਜੀ, ਉਹ ਭਾਈ ਨਾਲ ਕਹਿੰਦੇ ਦਵਾਈ ਦਾ ਮੁੰਡਾ
ਪੋਸਟਮਾਰਟਮ
ਉਹਨਾਂ ਨੂੰ ਕੋਈ ਪੁੱਛ ਲਓ, ਕੋਈ ਨਹੀਂ ਦਫ਼ਤਰ,
ਇੱਕ ਮਿੰਟ ਰੁਕੋ ਮੈਡਮ, ਇੱਕ ਮਿੰਟ ਰੁਕੋ।
ਕੋਈ ਨਹੀਂ ਕੋਈ
ਦੋ ਬੰਦੇ ਆਓ, ਜਿਹਨੇ ਕੰਪਲੇਂਟ ਦੇਣੀ ਆ ਉਹ ਦਿਓ, ਠੀਕ ਹੈ? ਆਇਓ ਦੋ ਆਇਓ ਤੂੰ, ਇਹ ਤੇਰਾ ਭਰਾ ਵੀ ਫਾਦਰ ਨੂੰ ਭੇਜ। ਫਾਦਰ ਕਿੱਥੇ ਰਹਿੰਦੇ?
ਨਹੀਂ, ਫਾਦਰ ਨੂੰ ਨਹੀਂ ਪਤਾ ਲੱਗਣਾ, ਇਹ ਮ- ਭਰਾ ਨੂੰ ਭੇਜੋ ਇੱਕ। ਇਹ ਇਹਦਾ ਭਰਾ, ਤੇਰਾ ਦੂਜਾ ਭਰਾ ਕਿੱਥੇ ਆ? ਦੂਸਰਾ ਭਰਾ ਬੁਲਾ ਆਪਣਾ।
ਸਰ, ਮਾੜਾ ਮਾਮਲਾ ਦੱਸਿਓ ਕੀ ਹੈ ਸਰ।
ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਇਸ ਵਕਤ ਨਾਲ ਖੜਾ ਹੈ ਪਰਿਵਾਰ ਦੇ। ਸੋ ਦੱਸ ਦਈਏ ਕਿ ਇਸ ਵਕਤ ਲੜਕੇ ਦੀ ਜਿਹੜੀ ਜਵਾਨ ਲੜਕਾ ਹੈ, ਉਸ ਦੀ ਲਾਸ਼ ਲੈ ਕੇ ਥਾਣੇ ਦੇ ਬਾਹਰ ਪਹੁੰਚਿਆ ਪਰਿਵਾਰ ਜੀ।
ਨਹੀਂ, ਉਹ ਕੋਈ ਬਾਤ ਨਹੀਂ।
नहीं, साइन तो कंप्लेंट में हो गई ना।
कंप्लेंट पक्की की हुई है तभी तो।
सुबह से पोस्टमार्टम करा रहे हो, करा रहे हैं।
ਪਿੱਛੇ ਹੀ ਆ ਮਾੜਾ ਲਾਈਟ ਵਾਲਾ
पोस्टमार्टम पुलिस ने नहीं करना होता, वो डॉक्टरों ने करना होता है। अगर टाइम लग रहा है, डॉक्टर ही टाइम लगा रहे हैं, वो पुलिस नहीं लगा रहे।
ਚਿੱਟੇ ਬੰਦੇ ਵਿੱਚ ਚਪੇੜ ਮਾਰੇ ਵੇ ਬੰਦ ਦੇ
घर वाले ने बोला था कि अब कमरा खाली कर, जो जा रहे तो अपने बेटे का मरा मुंह देखोगे।
ਤੇ ਸ਼ਰਾਬੀ ਹੋਇਆ ਪਿਆ।
ऐसा क्यों बोला? ऐसा बहुत के जब हम आधा सामान रख दिया, आधा सामान रह गया था मेरा बेटा ट्रायल। वो उधर घर वाला ਮਾਰ ਕੇ ਪਹਿਲੇ ਫਿਰ ਲਟਕਾ ਕੇ ਫਿਰ ਗਿਆ। ਉਹਦਾ ਘਰ ਵਾਲਾ ਕਹਿੰਦਾ ਤੂੰ ਤੁਹਾਡਾ ਭਰਾ ਡਰਾਮਾ ਕਰਦਾ ਪਿਆ। ਇਹ ਗੱਲ ਅਗਰ ਬੰਦਾ ਫਾਂਸੀ ਲਗਾਉਂਦਾ, ਤੁਸੀਂ ਵੀ ਸੱਚੀ ਦੱਸਿਓ ਕਿ ਜੀ ਬੰਦੇ ਦੀ ਬਾਤ ਨਹੀਂ, ਗਰਦਨ ਤੇ ਤੁਸੀਂ ਸਾਂਢ ਪੜ ਜਾਂਦੇ, ਪਰ ਉਸ ਜਨਾਨੀ ਨੇ ਨੇਲਸ ਪੜੇ।
ਮੈਡਮ ਦੇਖੋ, ਪੋਸਟਮਾਰਟਮ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪੋਸਟਮਾਰਟਮ ਕਿਹਦੇ ਵਾਸਤੇ ਕਰਾਇਆ ਹੈ? ਕਿਸੇ ਚੀਜ਼ ਵਾਸਤੇ ਕਰਾਇਆ ਹੈ।
ਪਰ ਉਹ
ਉਹਦੇ ਵਿੱਚ ਸਾਰਾ ਕੁਝ ਆ ਜਾਣਾ।
ਉਹ ਆਪਾਂ ਨਹੀਂ ਡਿਸਾਈਡ ਕਰਨਾ ਕਿ ਬ- ਬੱਚੇ ਕਿੱਦਾਂ ਮਰਿਆ, ਕਿੱਦਾਂ ਨਹੀਂ, ਉਹ ਡਾਕਟਰਾਂ ਨੇ ਕਰਨਾ।
ਅਗਰ ਇਹ ਜਨਾਨੀ ਨੇ ਨਹੀਂ ਮਾਰਿਆ
ਉਸੇ ਕਰਕੇ ਹੀ ਪੋਸਟਮਾਰਟਮ ਕਰਾਈ ਹੈ।
ਚਲੋ ਕੋਈ ਨਹੀਂ, ਲਿਖਾਓ ਆਪਣਾ ਬਿਆਨ, ਲਿਖਾਓ ਆਪਣੇ।
ਇਹ ਤੁਹਾਨੂੰ ਕਿਸੇ ਦੇ ਕਿਸੇ ਦੇ ਹੈਗਾ ਉਹ ਤੁਸੀਂ ਇਹ ਦਿਖਾ ਦਿਓ।
कल पूरा दिन गायब थी, पूरी रात गायब है।
कुल काम यही करे हैं, कुल काम यही करे सर,
गायब हो गए। सुबह नौ बजे आई नहीं है।
कुल काम हुए किया है।
कल पूरा दिन कहाँ कहाँ थी, कहाँ गई जब मार
ਤੇ ਸਰ ਵੈਸੇ ਇਹਨਾਂ ਨੇ
आप अंदर आओ, एक लड़का आयो, हम कंप्लेंट दो।
ਸਰ ਕੋਈ ਦਰਖਾਸਤ ਦਿੱਤੀ ਵੈਸੇ ਪਰਿਵਾਰ ਨੇ?
ਕੋਈ ਨਹੀਂ ਭਾਈ, ਮੈਂ ਕਰਾਉਣਾ।
ਨਹੀਂ ਜੀ, ਕੱਲ ਕੋਈ ਦਰਖਾਸਤ ਨਹੀਂ ਦਿੱਤੀ। ਕੱਲ ਕੰਟਰੋਲ ਤੋਂ ਫੋਨ ਆਇਆ ਸੀ ਕਿ ਉੱਥੇ ਜਗਦੀਪ ਨਗਰ ਦੇ ਵਿੱਚ ਕੋਈ ਹੈਂਗਿੰਗ, ਉੱਥੇ ਗਏ।
ਭਈਆ ਪਰੇ ਹੋ ਮੜਾ।
ਉੱਥੇ ਅਸਲ 'ਚ ਇਹ ਆਪਣਾ ਅਹ, ਕਮਰਾ ਸ਼ਿਫਟ ਕਰਦੇ ਪਏ ਸੀ।
ਚੁੱਪ ਕਰਾਈ ਦੋ ਮਿੰਟ।
ਉਹ ਆਪਣਾ ਕਮਰਾ ਸ਼ਿਫਟ ਕਰਦੇ ਸੀ, ਉਹਦੇ ਵਿੱਚ ਇਹਨਾਂ ਦਾ ਕੋਈ ਮੈਟਰ ਹੋਇਆ ਹੈ, ਤਾਂ ਕਰਕੇ ਉਹ ਸਾਥ ਆ।
ਸਰ, ਕਿ ਡੈੱਡ ਬੋਡੀ ਬਾਹਰ ਲਿਆਏ ਆਟੋ ਵਿੱਚ ਰੱਖ ਕੇ, ਕੀ ਕਾਰਨ ਪੈ ਗਿਆ ਚੀਜ਼ ਦਾ?
ਇਹ ਸਾਨੂੰ ਪਤਾ ਨਹੀਂ ਹੈ ਜੀ, ਅਜੇ ਤੱਕ ਇਹਨਾਂ ਦਾ ਪੋਸਟਮਾਰਟਮ ਜਸਟ ਹੋਇਆ ਹੀ ਹੈ।
ਹੂੰ
ਪੋਸਟਮਾਰਟਮ ਕਰਾ ਕੇ ਇਹਦਾ ਸਾਡਾ ਸਬ ਇੰਸਪੈਕਟਰ ਵਾਪਸ ਨਹੀਂ ਆਇਆ। ਉਹ ਆਊਗਾ ਤਾਂ ਦੱਸ ਦੂੰਗਾ।
ਹੂੰ।
ਐਕਚੁਅਲੀ ਇਹ ਇਲਜ਼ਾਮ ਲਾਉਂਦੇ ਆ ਕਿ ਇਹਦੇ ਇਹ ਪ੍ਰਵਾਸੀ ਹੈਗੇ ਆ, ਠੀਕ ਹੈ, ਇੱਕ
ਕਿ ਉਹਦੇ ਨਾਲ ਰਿਲੇਸ਼ਨ ਤੇ ਸੀਗਾ ਜੀ।
ਹੈਲੋ
ਜਗ੍ਹਾ ਤੇ ਕਮਰਿਆਂ ਦੇ ਵਿੱਚ ਵੀ ਵੱਖ-ਵੱਖ ਬੰਦੇ ਇਹਨਾਂ ਦੇ ਨਾਲ ਵਾਲਾ ਕਮਰਾ ਉਹ ਕਿਤੇ ਪ੍ਰਵਾਸੀ ਦਾ ਹੈਗਾ, ਉਹ ਲੇਡੀ ਦੇ ਇਲਜ਼ਾਮ ਲਾਉਂਦੇ ਆ ਕਿ ਉਹਨਾਂ ਇਹਦਾ ਠੀਕ ਹੈ, ਇਹ ਸ਼ਿਫਟ ਕੁਝ ਕਲੇਸ਼ ਕਰਕੇ ਸ਼ਿਫਟ ਕਰਨਾ ਚਾਹੁੰਦੇ ਸੀ ਉੱਧਰ, ਕਲੇਸ਼ ਨਾ ਹੋਵੇ, ਇਹ ਸ਼ਿਫਟ ਕਰਦੇ ਪਏ ਸੀ।
ਸਾਡੀ ਲਾਈਵ ਚੱਲਦਾ ਥਾਣੇ ਦੇ ਬਾਹਰ। ਓਕੇ, ਕਿੱਥੇ ਵਾਲਾ ਦੱਸੋ ਹੋ ਜਾਂਦਾ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ
ਸ਼ਾਇਦ ਮੁੰਡੇ ਨੂੰ
ਆ ਗਿਆ ਆ ਗਿਆ।
ਸਹੀ ਨਹੀਂ ਲੱਗਾ, ਉਹਨੇ ਜੇ ਫੈਂਸੀ ਵਾਲੀ ਹੈਗੀ, ਆਪਾਂ ਵੈਰੀਫਾਈ ਕਰਦੇ ਉਹ ਬੰਦਾ ਜਾਂ ਲੇਡੀ ਹੈ।
ਤੁਸੀਂ ਦੱਸਣਾ ਕਿ ਨਹੀਂ?
ਹੂੰ
ਸਰ, ਉਹ ਕਹਿ ਰਹੇ ਕਿ ਪ੍ਰਵਾ- ਪ੍ਰਸ਼ਾਸਨ ਸੁਣਵਾਈ ਨਹੀਂ ਕਰ
ਦੱਸਣਾ ਮੈਨੂੰ ਕਿ ਨਹੀਂ?
ਨਹਿਰੂ ਗਾਰਡਨ ਚੱਲਦਾ ਪਿਆ। ਤੂੰ ਕੰਮ ਤੇ ਨਹੀਂ ਹੈਗਾ?
ਕੱਲ ਇਹਨਾਂ ਦੀ ਬੋਡੀ ਇੱਕ ਤਾਂ ਪਹਿਲਾਂ ਮੋਰਚਰੀ ਕਰਾਉਣੀ ਤੇ ਉਹਦੀ ਬੋਡੀ,
ਛੁੱਟੀ ਮੈਂ ਆਪਣਾ ਕਰ ਲੈਣਾ
ਕੀ ਗੱਲ ਹੈ?
ਕੰਮ ਕੱਪੜਾ ਨਾ
ਫਿਰ ਇਸ ਤੋਂ ਬਾਅਦ ਸਵੇਰੇ ਪੋਸਟਮਾਰਟਮ ਕਰਾਇਆ।
ਕਿੱਥੇ ਇੱਕ ਗਿਫਟ ਹੋ ਗਿਆ ਜੋੜਾ ਤੇਰੇ ਵੱਲੋਂ।
ਠੀਕ ਹੈ ਨਾ, ਪੋਸਟਮਾਰਟਮ ਆਪਾਂ ਤਾਂ ਕਰਨਾ ਨਹੀਂ ਹੁੰਦਾ, ਡਾਕਟਰਾਂ ਨੇ ਕਰਨਾ ਹੁੰਦਾ, ਉਹਦੇ ਵਿੱਚ ਥੋੜੀ ਦੇਰ ਸਵੇਰ ਦੇ ਆਏ ਬ੍ਰਦਰ, ਕਾਰਵਾਈ ਕਰਨ ਨੂੰ ਟਾਈਮ ਤਾਂ ਲੱਗਦਾ ਹੀ ਆ, ਠੀਕ ਹੈ ਨਾ?
ਬਾਬਾ ਤੈਨੂੰ ਦੇ ਦੂੰ।
ਤੁਸੀਂ ਆਪ ਹੀ ਦੇਖ ਲਿਓ ਕਿੰਨੇ ਕੁ ਪੇਜ ਲਿਖਣੇ ਪੈਂਦੇ ਆ।
ਠੀਕ ਹੈ ਸਰ, thank you, ਬਹੁਤ ਧੰਨਵਾਦ ਜੀ।
ਠੀਕ ਹੈ ਸਰ ਜੀ।
ਪ੍ਰਸ਼ਾਸਨ ਦਾ ਐਸਓ ਸਾਹਿਬ ਪਹੁੰਚ ਚੁੱਕੇ ਜੀ, ਉਹਨਾਂ ਦੀ ਸਿੱਧੀ ਪੁਸ਼ਟੀ ਕਰ ਦਿੱਤੀ ਗਈ ਹੈ। ਵੱਡੀਆਂ ਤਸਵੀਰਾਂ, ਬਹੁਤ ਧੰਨਵਾਦ ਜੀ। ਸਾਡੇ ਚੈਨਲ ਤੇ ਜੁੜੇ ਰਹਿਣਾ, Jalandhar Mail TV ਨਾਲ ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ।